ਜੀ ਕੀ ਫਤਿਹ। ਜਦੋਂ ਮੈਂ ਅਨੰਦਪੁਰ ਸਾਹਿਬ ਦਾ ਮਤਾ ਪੜ੍ਹਿਆ ਤਾਂ ਉਦੋਂ ਬਹੁਤ ਚੀਜ਼ ਸਾਹਮਣੇ ਆਈ ਤੇ ਇਹ ਚੀਜ਼ ਵੀ ਸਾਹਮਣੇ ਆਈ ਵੀ ਆਪਣੀਆਂ ਸਮੇਂ ਦੀਆਂ ਸਰਕਾਰਾਂ ਨੇ ਕਿਵੇਂ ਆਪਣੇ ਨਾਲ ਖੋਝੀਆਂ ਚਾਲਾਂ ਕਰਕੇ ਇਸ ਮਤੇ ਨੂੰ ਆਪਣੇ ਤੋਂ ਦੂਰ ਕਰਤਾ ਤੇ ਇੱਕ ਨੈਰੇਟਿਵ ਇਹੋ ਜਿਹਾ ਸਿਰਜਤਾ ਜਿਹੜਾ ਆਪਾਂ ਖੁਦ ਹੀ ਇਸ ਮਤੇ ਤੋਂ ਦੂਰ ਹੋ ਗਏ। ਇਹ ਮਤਾ ਸਰਦਾਰ ਕਪੂਰ ਸਿੰਘ ਨੇ ਆਪਾਂ ਨੂੰ ਦਿੱਤਾ ਸੀ। ਆਪਣੇ ਹੱਕਾਂ ਦੀ ਗੱਲ ਸੀ ਆਪਣੀ ਵੀ ਸੈਂਟਰ ਕੋਲੇ ਕਿਹੜੇ ਹੱਕ ਹੋਣੇ ਚਾਹੀਦੇ ਆ ਤੇ ਸਟੇਟ ਕੋਲੇ ਕਿਹੜੇ। ਉਹਦੇ ਵਿੱਚ ਇਹ ਗੱਲ ਜਮਾਂ ਕਲੀਅਰ ਸੀ ਵੀ ਜਿਹੜੇ ਸੈਂਟਰ ਕੋਲੇ ਹੱਕ ਹੋਣੇ ਚਾਹੀਦੇ, ਉਹ ਸਿਰਫ ਚਾਰ ਹੱਕ ਚਾਹੀਦੇ ਆ। ਉਹਨਾਂ ਵਿੱਚ ਡਿਫੈਂਸ ਆ ਜਾਂਦਾ, ਕਮਿਊਨੀਕੇਸ਼ਨ ਆ ਜਾਂਦੀ ਆ, ਆਪਣਾ ਕਰੰਸੀ ਆ ਜਾਂਦੀ ਆ ਤੇ ਆਪਣਾ ਫੋਰਨ ਐਕਸਚੇਂਜ ਆ ਜਾਂਦਾ। ਉਸ ਤੋਂ ਇਲਾਵਾ ਬਾਕੀ ਸਾਰੀ ਚੀਜ਼ ਜਿਹੜੀ ਆ ਉਹ ਸਟੇਟ ਕੋਲੇ ਹੋਣੀ ਚਾਹੀਦੀ ਆ। ਸਟੇਟ ਕੋਲੇ ਆਪਦਾ ਵੱਖਰਾ ਸੰਵਿਧਾਨ ਹੋਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਵੱਖਰਾ ਸੂਬਾ, ਇੱਕ ਆਜ਼ਾਦੀ ਮੰਨਣ ਵਾਲਾ ਦੇਸ਼ ਆ ਤੇ ਇਹ ਆਪਣੀ ਆਜ਼ਾਦੀ ਦੀ ਗੱਲ ਕਰਦਾ ਸੀ। ਤਾਂ ਆਓ ਆਪਾਂ ਇਕੱਠੇ ਹੋ ਕੇ ਇਸ ਤੇ ਪਹਿਰਾ ਦਈਏ ਤੇ ਇਹ ਚੀਜ਼ ਸਮੇਂ ਦੀਆਂ ਸਰਕਾਰਾਂ ਨੂੰ ਵੀ ਦੱਸ ਦਈਏ ਵੀ ਸਾਡਾ ਜਿਹੜਾ ਅਨੰਦਪੁਰ ਸਾਹਿਬ ਵਾਲਾ ਮਤਾ ਸਾਨੂੰ ਚਾਹੀਦਾ। ਇਹ ਸਾਡੀ, ਮੈਂ ਕਹੂੰਗਾ ਵੀ ਇੱਕ ਆਪਣੀ ਅੱਜ ਦੀ ਲੋੜ ਆ। ਕਿਵੇਂ ਆਪਣੇ ਨੌਜਵਾਨ ਯੂਨੀਵਰਸਿਟੀ ਵਿੱਚ ਬੈਠੇ ਆ, ਉਹਨਾਂ ਨੇ ਐਜੀਟੇਸ਼ਨ 'ਚ ਬੈਠੇ ਆ, ਕਿ ਉਹਨਾਂ ਦਾ ਕੰਮ ਧਰਨੇ ਲਾਉਣਾ, ਮੁਜ਼ਾਹਰੇ ਲਾਉਣਾ? ਨਹੀਂ, ਉਹਨਾਂ ਦਾ ਕੰਮ ਪੜ੍ਹਾਈ ਕਰਨਾ। ਤੇ ਕਿਵੇਂ ਸੈਂਟਰ ਨੇ ਉਹ ਯੂਨੀਵਰਸਿਟੀ ਆਪਦੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿਵੇਂ ਪੰਜਾਬ ਵਿੱਚ ਹੜ੍ਹ ਆਏ ਤੇ ਉਹ ਪਾਣੀ ਕਿਵੇਂ ਆਪਣੇ ਪੰਜਾਬ ਦੀਆਂ ਫਸਲਾਂ, ਪੰਜਾਬ ਦੇ ਘਰ ਤਬਾਹ ਕਰ ਗਿਆ। ਜੇ ਉਹ ਆਪਣੇ ਸਟੇਟ ਕੋਲੇ ਹੁੰਦਾ ਤਾਂ ਕੁਝ ਹੱਦ ਤੱਕ ਇਹ ਹੜ੍ਹ ਰੋਕੇ ਜਾ ਸਕਦੇ ਸੀ। ਇਸੇ ਤਰ੍ਹਾਂ ਕਿਵੇਂ ਨਸ਼ੇ ਨੇ ਆਪਣੀ ਨੌਜਵਾਨੀ ਪੀੜ੍ਹੀ ਗਾਲਤੀ, ਜਿਹੜਾ ਕਿ ਸਿੰਥੈਟਿਕ ਨਸ਼ਾ ਸਰਕਾਰਾਂ ਨੇ ਆਪਣੇ ਵਿੱਚ ਵਾੜਤਾ। ਇਹ ਸਾਰੀਆਂ ਚੀਜ਼ਾਂ ਤੇ ਪਹਿਰਾ ਆਪਾਂ ਨੂੰ ਹੀ ਦੇਣਾ ਪਊਗਾ। ਤੋ ਆਓ ਸੰਗਤ ਜੀ, ਸਾਰੇ ਇਕੱਠੇ ਹੋ ਕੇ ਆਪਾਂ ਅਨੰਦਪੁਰ ਸਾਹਿਬ ਦੇ ਮਤੇ ਤੇ ਪਹਿਰਾ ਦਈਏ, ਬਾਈ ਦੀਪ ਦੀ ਸੋਚ ਤੇ ਪਹਿਰਾ ਦਈਏ ਤੇ ਆਪਾਂ ਜਿਹੜੀ ਗੱਲ ਕਰੀਏ ਖੁਦ ਮੁਖਤਿਆਰੀ ਦੀ, ਆਓ ਸਾਰੇ ਜਿਹੜਾ ਇਹ ਪੈਦਲ ਮਾਰਚ ਅਸੀਂ ਉਲੀਕਿਆ, ਇਹ ਸਾਰਾ ਤੁਹਾਡੇ ਸਹਿਯੋਗ ਦੇ ਨਾਲ ਹੀ ਆ, ਤੁਹਾਡੇ ਸਾਥ ਦੇ ਨਾਲ ਹੀ ਆ। ਆਓ ਆਪਾਂ ਇਹਦੀ ਸਮਾਪਤੀ ਜਿਹੜੇ ਕਿ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅਰਦਾਸ ਬੇਨਤੀ ਨਾਲ ਕਰਨੀ ਆ। ਉਦੋਂ ਤੱਕ ਪੜਾਅ ਦਰ ਪੜਾਅ ਹੁੰਦਾ ਹੋਇਆ ਇਹ ਅਨੰਦਪੁਰ ਸਾਹਿਬ ਪਹੁੰਚੂਗਾ। ਤੁਸੀਂ ਸਾਰੇ ਆਪਦਾ ਵੱਧ ਚੜ੍ਹ ਕੇ ਇਸ ਵਿੱਚ ਸਹਿਯੋਗ ਦਿਓ ਤੇ ਮੈਂ ਇੱਕ ਵਾਰ ਪਿੰਡ ਭਾਗੀ ਬਾਂਦਰ ਦੀ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਇਸ ਮਾਰਚ ਵਿੱਚ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਗਰ ਭਾਗੀ ਬਾਂਦਰ ਦੀਆਂ।